ਸਿੰਘ ਮਾਨ ਜੀ ਨੂੰ ਸਮਰਥਨ ਦਿੱਤਾ ਹੈ, ਉਹਦਾ ਤੁਸੀਂ ਪੂਰੇ ਇਕਜੁੱਟ ਹੋ ਕੇ ਸਾਡਾ ਸਾਥ ਦੋਗੇ, ਇਹਨਾਂ ਦਾ ਸਾਥ ਦੋਗੇ ਤੇ ਸਾਨੂੰ ਜਿਤਾਓਗੇ।
ਕਾਂਗਰਸ ਭਾਜਪਾ ਤੇ ਆਪ ਵਾਲਿਆਂ ਨੇ ਗਰੀਬਾਂ ਨੂੰ ਝੂਠੇ ਵਾਅਦੇ ਕਰਕੇ ਠੱਗਿਆ: ਸਿਮਰਨਜੀਤ ਮਾਨ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ, ਲੋਕ ਸਭਾ ਹਲਕਾ ਸੰਗਰੂਰ ਤੋਂ ਪਾਰਟੀ ਦੇ ਉਮੀਦਵਾਰ ਸਿਮਰਨਜੀਤ ਮਾਨ ਦੀ ਚੋਣ ਮੁਹਿੰਮ ਨੂੰ ਅੱਜ ਉਸ ਸਮੇਂ ਭਰਵਾਂ ਹੁੰਗਾਰਾ ਮਿਲਿਆ, ਜਦੋਂ ਨਾਮੀ ਸਮਾਜ ਸੇਵੀ, ਹਿਊਮਨ ਰਾਈਟਸ ਦੇ ਮੈਂਬਰ, ਸਾਬਕਾ ਐਮਐਲਏ ਇੰਦਰਜੀਤ ਸਿੰਘ ਜੇਜੀ ਪਰਿਵਾਰ ਵੱਲੋਂ ਆਪਣੇ ਸਮਰਥਕਾਂ ਸਮੇਤ ਸਿਮਰਨਜੀਤ ਸਿੰਘ ਮਾਨ ਦੀ ਡਟਵੀਂ ਹਮਾਇਤ ਦਾ ਐਲਾਨ ਕੀਤਾ।
ਇਹ ਇਹਨਾਂ ਨੇ ਪਿਛਲੇ ਸਾਲਾਂ 'ਚ ਆਪਣੇ ਵਾਸਤੇ, ਇਸ ਇਲਾਕੇ ਵਾਸਤੇ ਇੰਨੇ ਕੰਮ ਕੀਤੇ ਨੇ ਤੇ ਹੁਣ ਰਲ ਕੇ ਅੱਗੇ ਵੀ ਕਰਨਗੇ। ਤਾਂ ਇਹ ਆਪਣਾ ਇੱਕ ਮੌਕਾ ਹੈਗਾ ਤੇ ਆਪਾਂ ਇਸ ਵਾਰ ਪੂਰੇ ਜੋਸ਼ ਨਾਲ ਇਹਨਾਂ ਨੂੰ ਜਿਤਾਉਣਾ ਹੈ ਤੇ ਪਾਰਲੀਮੈਂਟ ਪਹੁੰਚਾਉਣਾ ਹੈ।
ਜੇਜੀ ਪਰਿਵਾਰ ਵੱਲੋਂ ਬੀਬੀ ਹਰਮਨ ਕੌਰ ਸੁਪੁੱਤਰੀ ਇੰਦਰਜੀਤ ਸਿੰਘ ਜੇਜੀ ਵੱਲੋਂ ਭਾਰੀ ਗਿਣਤੀ ਵਿੱਚ ਹਾਜ਼ਰ ਸਮਰਥਕਾਂ ਵਿੱਚ ਹਾਜ਼ਰੀ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦੌਰਾਨ ਜੇਜੀ ਪਰਿਵਾਰ ਨੇ ਆਪਣੇ ਸਮਾਜ ਸੇਵੀ ਕੰਮਾਂ ਲਈ ਪੂਰੇ ਇਲਾਕੇ ਵਿੱਚ ਜਾਣਿਆ ਜਾਂਦਾ ਹੈ, ਜਿਨ੍ਹਾਂ ਵੱਲੋਂ ਕਰਜ਼ੇ ਤੋਂ ਤੰਗ ਆ ਕੇ ਖੁਦਕੁਸ਼ੀ ਕਰਨ ਵਾਲੇ ਕਿਸਾਨ ਪਰਿਵਾਰਾਂ ਨੂੰ ਆਰਥਿਕ ਤੌਰ ਤੇ ਸਹਾਇਤਾ ਤੇ ਬੱਚਿਆਂ ਦੀ ਪੜ੍ਹਾਈ ਦੀ ਮਦਦ ਅਤੇ ਅਨੇਕਾਂ ਸਮਾਜ ਸੇਵਾ ਦੇ ਕੰਮ ਕੀਤੇ।
ਬਹੁਤ ਬਹੁਤ ਧੰਨਵਾਦ ਬੀਬੀ ਜੀ ਦਾ, ਕਿਉਂਕਿ ਇਹਨਾਂ ਦੀ ਟੀਮ ਵੱਲੋਂ ਵੀ ਬੜੀ ਮਿਹਨਤ ਕੀਤੀ ਜਾ ਰਹੀ ਆ। ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਮਾਨ ਸਾਹਿਬ ਦੇ ਲਈ ਜਿਸ ਦਿਨ ਦੀ ਇਹ ਕੰਪੇਨ ਚੱਲੀ ਆ, ਉਸੇ ਦਿਨ ਤੋਂ ਉਹ ਹਰ ਪਿੰਡ ਦੇ ਵਿੱਚ।
ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਸਤਿਕਾਰਯੋਗ ਸਾਧ ਸੰਗਤ ਜੀ, ਅਸੀਂ ਤੁਹਾਡੇ ਸਾਰਿਆਂ ਦੇ ਬਹੁਤ ਰਿਣੀ ਹੈ ਜਿਹੜਾ ਤੁਸੀਂ ਇੱਥੇ ਆਏ ਹੋ, ਖਾਸ ਕਰਕੇ ਬੀਬਾ ਹਰਮਨ ਕੌਰ ਦੇ, ਜਿਨ੍ਹਾਂ ਦੇ ਪਿਤਾ ਸਰਦਾਰ ਇੰਦਰਜੀਤ ਸਿੰਘ ਜੇਜੀ ਨੇ ਸ਼ੁਰੂ ਤੋਂ ਸਾਡੀ ਇਮਦਾਦ ਕੀਤੀ ਹੈ ਤੇ ਸਾਡੇ ਤਲਕਾਤ ਬਹੁਤ ਅੱਛੇ ਰਹੇ ਹੈ ਪਰਿਵਾਰਾਂ ਦੇ। ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਬੀਬਾ ਵੀ ਆਏ ਹੈ, ਮੇਰੀ ਧੀ ਪਵਿੱਤ ਕੌਰ ਵੀ ਆਏ ਹੈ ਤੇ ਅਸੀਂ ਨਿਹੰਗਾਂ ਦੀ ਛਾਉਣੀ ਦੇ ਵਿੱਚ ਆਏ ਹੈ, ਬਾਬਾ ਨਿਹਾਲ ਸਿੰਘ ਜੀ, ਨਿਹੰਗ ਸਿੰਘ ਜੀ। ਤੇ ਇੱਕ ਸਾਥੋਂ ਕਮੀ ਰਹਿ ਗਈ ਹੈ ਕਿ ਜੇ ਛਾਉਣੀ ਚ ਆਉਣਾ ਸੀ, ਅਸੀਂ ਨਿਹੰਗ ਸਿੰਘਾਂ ਲਈ ਚਟੰਗਾ ਜ਼ਰੂਰ ਲੈ ਕੇ ਆਉਣਾ ਸੀ। ਇਹ ਜਿਹੜੀ ਭੁੱਲ ਹੋ ਗਈ ਹੈ, ਇਹ ਅਸੀਂ ਇੱਕ ਦੋ ਦਿਨਾਂ 'ਚ ਪੂਰੀ ਕਰ ਦਾਂਗੇ ਤੇ ਚਟੰਗਾ ਆ ਜਾਊਗਾ। ਸੋ ਮੈਂ ਮੇਰਾ ਖਿਆਲ ਤੁਸੀਂ ਪਤਾ ਨਹੀਂ ਸਮਝਿਓ ਮੈਂ ਕੀ ਕਹਿ ਰਿਹਾ, ਤੁਹਾਨੂੰ ਸਮਝ ਨਹੀਂ ਆ ਰਹੀ ਨਿਹੰਗਾਂ ਦੇ। ਚਟੰਗਾ ਹੁੰਦਾ ਬੱਕਰਾ, ਹੁਣ ਸਮਝ ਗਏ? ਹਾਂ ਹਾਂ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਹੁਣ ਇਹ ਜਿਹੜੇ ਇਲੈਕਸ਼ਨ ਹੈ, ਇਹਦੇ ਵਿੱਚ ਜਿਹੜੇ ਝੂਠੇ ਵਾਅਦੇ ਕੀਤੇ ਹੈ ਮੋਦੀ ਨੇ ਕਿ ਘਰ ਘਰ ਅਸੀਂ ਨੌਕਰੀ ਦੇਵਾਂਗੇ, ਇੰਦਰਾ ਗਾਂਧੀ ਤੋਂ ਚੱਲਦਾ ਆ ਰਿਹਾ ਕਾਂਗਰਸ ਦਾ ਨਾਰਾ ਰੋਟੀ ਕਪੜਾ ਮਕਾਨ, ਤੇ ਆਮ ਪਾਰਟੀ ਨੇ ਕਿਹਾ ਹਰੇਕ ਘਰ ਦੇ ਵਿੱਚ ਬੀਬੀ ਨੂੰ ਹਜ਼ਾਰ ਰੁਪਈਆ ਚੜ੍ਹਦੇ ਮਹੀਨੇ ਆ ਜਾਇਆ ਕਰੂਗਾ ਬੈਂਕ ਦੇ ਵਿੱਚ। ਇਹ ਜਿਹੜੇ ਵਾਅਦੇ ਕਰਦੇ ਆ, ਤੇ ਮੁਨਕਰ ਹੋ ਜਾਂਦੇ ਹੈ, ਇਹ ਮੈਂ ਸਮਝਦਾ ਠੀਕ ਨਹੀਂ ਹੈ। ਇਹਦਾ ਕਸੂਰ ਉਹਨਾਂ ਦਾ ਨਹੀਂ ਹੈ। ਉਹ ਸਮਝਦੇ ਹੈ ਕਿ ਅਸੀਂ ਲੋਕਾਂ ਨੂੰ ਝਟਾ ਸਕਦੇ ਹਾਂ, ਇਹਨਾਂ ਦੇ ਵਿੱਚ ਪੜ੍ਹਾਈ ਲਿਖਾਈ ਥੋੜ੍ਹੀ ਹੈ ਤੇ ਮੌਕੇ ਦੇ ਸਿਰ ਇਹ ਸਾਡੀ ਗੱਲ ਦੇ ਵਿੱਚ ਆ ਜਾਣਗੇ। ਪਰ ਪਾਰਟੀ ਉਹ ਹੁੰਦੀ ਹੈ ਜਿਹੜੀ ਸੌ ਸਾਲ ਅੱਗੇ ਸੋਚਦੀ ਹੈ ਕਿ ਅਸੀਂ ਆਪਣੇ ਲੋਕਾਂ ਦਾ ਅਗਾਂਹ ਤੋਂ ਕੀ ਸਵਾਰਨਾ ਹੈਗਾ। ਜਿੰਨਾ ਚਿਰ ਪਾਰਟੀ ਦੇ ਵਿੱਚ ਇਹ ਸੋਚ ਨਾ ਆਵੇ ਤੇ ਸਿਰਫ ਵਜ਼ਾਰਤ ਤੇ ਵੱਢੀ ਤੇ ਪੈਸਾ ਖਾਣ ਦੀ ਗੱਲ ਹੋਵੇ, ਫਿਰ ਉਹ ਪਾਰਟੀ ਕਾਮਯਾਬ ਨਹੀਂ ਹੋ ਸਕਦੀ। ਤੇ ਇਹ ਜਿਹੜੀਆਂ ਪਾਰਟੀਆਂ ਦਾ ਮੈਂ ਨਾਂ ਲਿਆ, ਇਹਨਾਂ ਨੇ ਲੁੱਟ ਖਸੁੱਟ ਕੀਤੀ ਹੈ, ਘੱਟ ਗਿਣਤੀਆਂ ਦਾ ਨੁਕਸਾਨ ਵੀ ਕੀਤਾ ਬਹੁਤ ਜ਼ਿਆਦਾ। ਤੁਹਾਨੂੰ ਪਤਾ ਹੈ ਉੱਨੀ ਸੌ ਚੁਰਾਸੀ 'ਚ ਜਿਵੇਂ ਕਾਂਗਰਸ ਨੇ ਮਿਲਟਰੀ ਚਾੜਤੀ ਸੀਗੀ ਦਰਬਾਰ ਸਾਹਿਬ ਦੇ ਉੱਤੇ ਤੇ ਛੱਤੀ ਹੋਰ ਗੁਰਦੁਆਰਿਆਂ ਦੇ ਉੱਤੇ, ਤੇ ਉਸ ਤੋਂ ਬਾਅਦ ਰਾਜੀਵ ਗਾਂਧੀ ਨੇ ਕਿਵੇਂ ਸਾਰੇ ਮੁਲਕ ਦੇ ਵਿੱਚ ਸਿੱਖਾਂ ਦਾ ਕਤਲੇਆਮ ਕੀਤਾ, ਮੁੰਡਿਆਂ ਦੇ ਸਿਰਾਂ ਦੇ ਵਿੱਚ ਟਾਇਰ ਪਾ ਕੇ ਅੱਗ ਲਾਤੀ, ਬੀਬੀਆਂ ਦੇ ਨਾਲ ਮਾੜੇ ਕੰਮ ਕੀਤੇ। ਇਹ ਚੀਜ਼ਾਂ ਹੁਣ ਅਸੀਂ ਭੁੱਲ ਨਹੀਂ ਸਕਦੇ। ਪਰ ਪਾਰਟੀਆਂ ਇਹ ਵੀ ਸੋਚਦੀਆਂ ਕਿ ਅਗਾਂਹ ਨੂੰ ਕੀ ਕਰਾਂਗੇ। ਇਹ ਸਾਡੀ ਪਾਰਟੀ ਨੇ ਸੋਚ ਲਿਆ ਕਿ ਅਸੀਂ ਤਕੜੇ ਹੋ ਕੇ ਪਾਰਲੀਮੈਂਟ ਦੇ ਵਿੱਚ ਜਾਈਏ, ਅਸੈਂਬਲੀ 'ਚ ਜਾਈਏ ਤੇ ਆਪਣੀ ਤਾਕਤ ਆਵੇ ਤੇ ਆਪਾਂ ਇਹਨਾਂ ਦਾ ਮੁਕਾਬਲਾ ਕਰ ਸਕੀਏ। ਹੁਣ ਜਿਹੜੀ ਨਵੀਂ ਬਲਾ ਸਾਡੇ ਉੱਤੇ ਚੜ੍ਹੀ ਹੈ, ਉਹ ਮੋਦੀ ਨੇ ਤੇ ਉਹਦੇ ਗ੍ਰਹਿ ਵਜ਼ੀਰ ਅਮਿਤ ਸ਼ਾਹ ਨੇ, ਵਿਦੇਸ਼ੀ ਵਜ਼ੀਰ ਜੈ ਸ਼ੰਕਰ ਨੇ, ਜਿਹੜਾ ਸਿਕਿਉਰਿਟੀ ਐਡਵਾਈਜ਼ਰ ਹੈ ਅਜੀਤ ਡੋਵਾਲ ਤੇ ਖੁਫੀਆ ਏਜੰਸੀ ਰॉ ਹੈ, ਉਹਨਾਂ ਨੇ ਇੱਕ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਨਗੇ ਉਹਨਾਂ ਨੂੰ ਅਸੀਂ ਖਤਮ ਕਰ ਦਾਂਗੇ। ਪਹਿਲਾਂ ਮੋਦੀ ਕਹਿੰਦਾ ਸਰਕਾਰਾਂ ਉਹ ਸਿੱਖ ਜਿਹੜੀ ਆਜ਼ਾਦੀ ਦੀ ਗੱਲ ਕਰਦੇ ਸੀਗੇ ਕਰਕੇ ਤੇ ਬਾਹਰ ਦੇ ਮੁਲਕਾਂ ਦੇ ਵਿੱਚ ਚਲੇ ਜਾਂਦੇ ਸੀਗੇ, ਤੇ ਸਾਡੀ ਸਰਕਾਰ ਉਹ ਸਰਕਾਰਾਂ ਨੂੰ ਚਿੱਠੀ ਪੱਤਰ ਰਾਹੀਂ ਲਿਖਦੀ ਰਹਿੰਦੀ ਸੀ ਕਿ ਇਹ ਲੋਕ ਖਾਲਿਸਤਾਨ ਮੰਗਦੇ ਐ ਤੇ ਹੁਣ ਤੁਹਾਡੇ ਮੁਲਕ ਦੇ ਵਿੱਚ ਆ ਗਏ ਐ।
ਹੁਣ ਨਵੀਂ ਪਾਲਿਸੀ ਮੋਦੀ ਦੇ ਮੁਤਾਬਕ ਉਹਨੇ ਆਪ ਕਿਹਾ ਕਿ ਹੁਣ ਨਹੀਂ ਅਸੀਂ ਚਿੱਠੀ ਪੱਤਰ ਕਰਦੇ ਕਿਸੇ ਮੁਲਕ ਦੇ ਨਾਲ, ਹੁਣ ਸਾਡੀਆਂ ਖੁਫੀਆ ਏਜੰਸੀਆਂ ਸਿੱਧੀਆਂ ਉਹ ਸਿੱਖਾਂ ਨੂੰ ਮਾਰ ਦਿੰਦੀਆਂ ਜਿਹੜੇ ਇੱਥੇ ਆ ਕੇ ਆਜ਼ਾਦੀ ਦੀ ਗੱਲ ਕਰਕੇ ਤੇ ਬਾਹਰ ਦੇ ਮੁਲਕਾਂ 'ਚ ਭੱਜ ਜਾਂਦੇ ਆ। ਇਹ ਜ਼ਰੂਰੀ ਨਹੀਂ ਹੈ ਕਿ ਉਹ ਅੱਗੋਂ ਬਾਹਰ ਭੱਜ ਜਾਣ। ਇਹ ਪਾਲਿਸੀ ਦੇ ਤਹਿਤ ਇੱਥੇ ਵੀ ਇਹ ਕੰਮ ਬੀਜੇਪੀ ਤੇ ਮੋਦੀ ਕਰ ਸਕਦੇ ਆ। ਜਿਵੇਂ ਮੈਂ ਤੁਹਾਨੂੰ ਸਮਝਾਉਂਦਾ, ਕੈਨੇਡਾ ਦੇ ਵਿੱਚ ਸਾਡਾ ਇੱਕ ਲੀਡਰ ਹਰਦੀਪ ਸਿੰਘ ਨਿੱਜਰ ਨੂੰ ਮਾਰਤਾ, ਦੂਸਰਾ ਰਿਪੁਦਮਨ ਸਿੰਘ ਮਲਕ ਨੂੰ ਮਾਰਤਾ, ਤੀਜਾ ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰਤਾ। ਪਰ ਜਿਹੜਾ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਹੈ ਉਹ ਬੜਾ ਤਕੜਾ ਰਿਹਾ। ਉਸ ਨੇ ਆਪਣੀ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਸਾਰੇ ਪੋਲ ਖੋਲ੍ਹਤੇ ਕਿ ਇਹ ਜਿਹੜੇ ਸਿੱਖ ਮਾਰੇ ਗਏ ਆ, ਇਹ ਇੰਡੀਆ ਦੀ ਖੁਫੀਆ ਏਜੰਸੀ ਰਾਅ ਨੇ, ਉਹਨਾਂ ਨੇ ਇੱਥੇ ਭਾੜੇ ਤੇ ਕਰਕੇ ਇਹਨਾਂ ਨੂੰ ਖਤਮ ਕੀਤਾ। ਤੇ ਬਰਤਾਨੀਆ, ਵਲੈਤ, ਇੰਗਲੈਂਡ ਵਿੱਚ ਆਪਣੇ ਅਵਤਾਰ ਸਿੰਘ ਖੰਡੇ ਨੂੰ ਇਹ ਏਜੰਸੀਆਂ ਨੇ ਜ਼ਹਿਰ ਦੇ ਕੇ ਮਾਰਤਾ। ਉਹ ਬਿਮਾਰ ਰਿਹਾ ਬਰਮਿੰਘਮ ਹਸਪੀਟਲ 'ਚ, ਪਰ ਅੰਤ ਨੂੰ ਉਹਨੂੰ ਪਤਾ ਲੱਗਿਆ ਕਿ ਉਹਨੂੰ ਬਹੁਤ ਜ਼ਹਿਰੀਲੀ ਜ਼ਹਿਰ ਦਿੱਤੀ ਗਈ ਹੈ। ਫਿਰ ਨੇੜੇ ਆ ਜਾਈਏ ਆਪਣੇ ਪਾਕਿਸਤਾਨ ਦੇ ਵਿੱਚ, ਇੱਥੇ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ ਤੇ ਲਖਬੀਰ ਸਿੰਘ ਰੋਡੇ ਨੂੰ ਮਰਵਾਤਾ। ਫਿਰ ਇੱਥੇ ਆਪਣੇ ਮੁਲਕ ਦੇ ਵਿੱਚ ਹਰਿਆਣੇ ਚ ਆਈਏ, ਇੱਥੇ ਦੀਪ ਸਿੰਘ ਸਿੱਧੂ ਨੂੰ ਐਕਸੀਡੈਂਟ ਦਿਖਾ ਕੇ ਉਹਨੂੰ ਜਾਨੋਂ ਮਾਰਤਾ। ਫਿਰ ਨੇੜੇ ਆਪਣੇ ਮਾਨਸਾ ਮੂਸੇਵਾਲੇ ਨੂੰ ਮਰਵਾਤਾ। ਇਹ ਸਾਰੀਆਂ ਜਿਹੜੀਆਂ ਨਵੀਆਂ ਪਾਲਿਸੀਆਂ, ਦੇਖੋ ਮੈਂ ਤੁਹਾਨੂੰ ਇਹ ਸਾਰਾ ਕੁਝ ਜਿਹੜਾ ਦੱਸਿਆ ਹੈ, ਇਹ ਕੋਈ ਖੁਫੀਆ ਗੱਲ ਨਹੀਂ ਹੈ। ਇਹ ਤੁਸੀਂ ਮੇਰਾ ਰਿਕਾਰਡ ਕੱਢ ਕੇ ਦੇਖ ਲਓ, ਪਾਰਲੀਮੈਂਟ 'ਚ ਰੂਬਰੂ ਇਹ ਗੱਲਾਂ ਉਹਨਾਂ ਦੇ ਮੂੰਹ ਦੇ ਅੱਗੇ ਕਰਤੀਆਂ ਮੋਦੀ ਦੇ ਤੇ ਸ਼ਾਹ ਦੇ, ਸਾਰਿਆਂ ਦੇ ਅੱਗੇ। ਬੜਾ ਸ਼ੋਰ ਪਾਉਂਦੇ ਸੀਗੇ ਕਿ ਨਹੀਂ ਬੋਲਣੇ ਦੇਂਗੇ। ਮੈਂ ਕਿਹਾ ਕਿਵੇਂ ਨਹੀਂ ਬੋਲਣ ਦਿਓਗੇ, ਤੁਸੀਂ ਜ਼ਿਆਦਾ ਹੈਗੇ ਹੋ, ਪਰ ਬੋਲਣ ਦਾ ਤਾਂ ਅਧਿਕਾਰ ਸਾਰਿਆਂ ਦਾ ਹੈਗਾ। ਕਹਿੰਦੇ ਨਹੀਂ ਬੋਲਣ ਦੇਂਗੇ ਫਲਾਣਾ। ਮੈਂ ਕਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸਵਾ ਲੱਖ ਸੇ ਇੱਕ ਲੜਾਊਂ ਤਭੀ ਗੋਬਿੰਦ ਸਿੰਘ ਨਾਮ ਕਹਾਊਂ। ਮੈਂ ਕਿਹਾ ਆ ਜਾਓ ਬਾਹਰ, ਮੈਂ ਜੇ ਕਿਸੇ ਨੇ ਰੌਲਾ ਪਾਉਣਾ। ਐ ਠੰਡੇ ਹੋ ਗਏ ਬਿਲਕੁਲ।
ਹਾਂ, ਇਹ ਸਾਰੀਆਂ ਰਿਕਾਰਡ ਤੇ ਆਈਆਂ ਚੀਜ਼ਾਂ ਕਿ ਪਾਰਲੀਮੈਂਟ ਦੇ ਵਿੱਚ ਜਾਣਾ ਬਹੁਤ ਜ਼ਰੂਰੀ ਹੈ। ਸਾਡੇ ਪੰਜਾਬ ਦੀਆਂ ਤੇਰਾਂ ਸੀਟਾਂ ਹੈਗੀਆਂ ਪਾਰਲੀਮੈਂਟ ਦੀਆਂ, ਜਿਹੜੇ ਪਾਰਲੀਮੈਂਟ 'ਚ ਆਪਾਂ ਨੁਮਾਇੰਦੇ ਭੇਜਦੇ ਹਾਂ। ਹੁਣ ਅਕਾਲੀ ਦਲ ਅੰਮ੍ਰਿਤਸਰ ਵਾਹਵਾ ਤਕੜਾ ਹੋ ਗਿਆ ਤੁਹਾਡੇ ਸਹਿਯੋਗ ਦੇ ਨਾਲ। ਤੇਰਾਂ ਦੀਆਂ ਤੇਰਾਂ ਸੀਟਾਂ ਤੇ ਅਸੀਂ ਆਪਣੇ ਨੁਮਾਇੰਦੇ ਖੜੇ ਕਰ ਦਿੱਤੇ ਹੈ ਤੇ ਚੋਣ ਨਿਸ਼ਾਨ ਸਾਡਾ ਸਾਰਿਆਂ ਦਾ ਬਾਲਟੀ। ਬਹੁਤ ਪੰਜਾਬੀ ਬੋਲਦੇ ਇਲਾਕੇ ਸਾਡੇ ਹਰਿਆਣੇ 'ਚ ਰਹਿ ਗਏ। ਇਹ ਬਾਦਲ ਬੂਦਲ ਕਹਿ ਦਿੰਦੇ ਸੀ, ਕਰਦੇ ਕੁਛ ਨਹੀਂ ਸੀਗੀ। ਅਸੀਂ ਤੁਹਾਡੀ ਪਾਰਟੀ ਕਰਨ ਵਾਲੀ ਹੈ, ਜੋ ਕਹਿੰਦੀ ਹੈ ਕਰ ਦਿੰਦੀ ਹੈ। ਹੁਣ ਪੰਜਾਬੀ ਬੋਲਦੇ ਇਲਾਕੇ ਕਰਨਾਲ ਤੇ ਕੁਰੂਕਸ਼ੇਤਰ ਦੇ ਵਿੱਚ ਤੁਹਾਡੀ ਪਾਰਟੀ ਅਕਾਲੀ ਦਲ ਅੰਮ੍ਰਿਤਸਰ ਦੀ ਚੋਣ ਨਿਸ਼ਾਨ ਬਾਲਟੀ ਦੇ ਉੱਤੇ ਕਰਨਾ। ਇਹ ਇਲਾਕੇ ਕੁਰੂਕਸ਼ੇਤਰ, ਸੱਚ ਕਰਨਾਲ ਤੇ ਕੁਰੂਕਸ਼ੇਤਰ, ਇਹ ਇਲਾਕੇ ਤੁਹਾਡੇ ਨਾਲ ਲੱਗਦੇ ਹੈਗੇ ਆ, ਤਾਂ ਤੁਸੀਂ ਉਧਰ ਵੀ ਸੁਨੇਹੇ ਭੇਜ ਸਕਦੇ ਹੋ ਕਿ ਭਾਈ ਸਾਡੀ ਪਾਰਟੀ ਉੱਥੇ ਖੜੀ ਹੈ ਤੇ ਤੁਸੀਂ ਇੱਧਰ ਉੱਧਰ ਨਹੀਂ ਦੇਖਣਾ, ਤੁਸੀਂ ਵੋਟ ਇੱਧਰ ਪਾਉਣੀ ਹੈ, ਉੱਥੇ ਵੀ ਚੋਣ ਨਿਸ਼ਾਨ ਬਾਲਟੀ ਮਿਲ ਗਿਆ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਸੀਗੀਆਂ ਤੇ ਮੈਂ ਬੀਬਾ ਜੀ ਹਰਮਨ ਦਾ ਬਹੁਤ ਬਹੁਤ ਕੌਰ ਦਾ ਰਿਣੀ ਹੈ, ਇਹਨਾਂ ਦੇ ਪਾਪਾ ਜੀ ਦਾ, ਸਾ ਇੰਦਰਜੀਤ ਸਿੰਘ ਜੀ ਦਾ। ਉਹਨਾਂ ਨੇ ਲੋਕਾਂ ਦੇ ਲਈ ਬਹੁਤ ਕੰਮ ਕੀਤੇ ਹੈ। ਜਿੰਨੇ ਵੀ ਆਪਣੇ ਕਿਸਾਨ ਖੁਦਕੁਸ਼ੀ ਕਰ ਗਏ ਹੈ, ਉਹਨਾਂ ਨੇ ਬਹੁਤ ਉਹਨਾਂ ਦੇ ਉੱਤੇ ਖੋਜ ਕੀਤੀ ਹੈ, ਕਿਤਾਬ ਲਿਖੀ ਹੈ। ਤਾਂ ਮੈਂ ਸਮਝਦਾ ਨੇ ਬਹੁਤ ਉਹਨਾਂ ਦੇ ਉੱਤੇ ਖੋਜ ਕੀਤੀ ਹੈ, ਕਿਤਾਬ ਲਿਖੀ ਹੈ, ਤਾਂ ਮੈਂ ਸਮਝਦਾ ਕਿ ਉਹਨਾਂ ਨੂੰ ਸਾਡੇ ਦਿਲ ਦਾ ਪਤਾ ਹੈ ਤੇ ਸਾਡੇ ਨਾਲ ਹਮਦਰਦੀ ਹੈ। ਜਿਹੜਾ ਇੰਨਾ ਕੁਛ ਇੱਕ ਸ਼ਖਸੀਅਤ ਕਰੇ, ਅੰਕੜੇ ਇਕੱਠੇ ਕਰੇ, ਪਿੰਡ ਪਿੰਡ ਜਾਵੇ ਤੇ ਪਤਾ ਕਰੇ ਕਿਵੇਂ ਕਾਹਦੇ ਲਈ ਖੁਦਕੁਸ਼ੀ ਸਾਡੇ ਕਿਸਾਨ ਨੇ ਕੀਤੀ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।